ਬਾਬੇ ਬਘੇਲ ਸਿੰਘ ਦਾ ਇੱਕ ਬਚਨ ਸੁਣਾਉਣਾ। ਬਾਬਾ ਜੀ ਸੀ ਦਿੱਲੀ ਦੇ ਲਾਗੇ ਤੇ ਜਲਾਲਾਬਾਦੋਂ ਇੱਕ ਪੰਡਤ ਆਇਆ, ਆਣ ਕੇ ਬਾਬਾ ਜੀ ਨੂੰ ਹੱਥ ਜੋੜ ਕੇ ਆਂਦਾ, ਬਾਬਾ ਜੀ ਮੈਂ ਲੁੱਟਿਆ ਗਿਆ। ਬਾਬਾ ਬਘੇਲ ਸਿੰਘ ਸਾਹਿਬ ਕਹਿੰਦੇ ਕੀ ਗੱਲ ਈ? ਕਹਿੰਦਾ ਬਾਬਾ ਜੀ ਜਲਾਲਾਬਾਦ ਦਾ ਹਾਕਮ ਹੁਸੈਨ ਖਾਨ ਆ, ਉਹ ਦੋ ਦਿਨ ਹੋ ਗਏ ਮੇਰੀ ਘਰ ਵਾਲੀ ਚੁੱਕ ਕੇ ਲੈ ਗਿਆ ਵਾ, ਵਾਪਸ ਨਹੀਂ ਕਰਨ ਡਿਆ। ਅੱਗੇ ਚੁੱਕ ਕੇ ਖੜਦਾ ਲੋਕਾਂ ਦੀਆਂ ਮੋੜਦਾ ਵਾ, ਐਤਕੀ ਉਹਨੇ ਮੇਰੀ ਘਰ ਦੀ ਮੋੜੀ ਨਹੀਂ ਆ, ਮੈਨੂੰ ਵਾਪਸ ਦਵਾ ਦਿਓ। ਬਾਬਾ ਬਘੇਲ ਸਿੰਘ ਸਾਹਿਬ ਜੀ ਕਹਿਣ ਲੱਗੇ ਚੱਲੀਏ। ਨਾਲ ਦੇ ਸਿੰਘ ਆਖਿਆ ਬਾਬਾ ਜੀ ਦਿੱਲੀ ਲਾਗੇ ਆ, ਜੇ ਲੁੱਟਣੀ ਤਾਂ ਦਿੱਲੀ ਲੁੱਟੀਏ, ਜਲਾਲਾਬਾਦ ਆ ਉਹ ਕਿੱਥੇ ਜਾ ਕੇ ਆ। ਬਾਬੇ ਬਘੇਲ ਸਿੰਘ ਨੇ ਆਖਿਆ ਖਾਲਸਾ ਜੀ ਗੱਲ ਦੂਰ ਨੇੜੇ ਦੀ ਨਹੀਂ ਆ, ਗੱਲ ਵਾ ਜਿਹੜਾ ਆਣ ਕੇ ਫਰਿਆਦੀ ਹੋਇਆ ਉਹਦੀ ਬਾਂਹ ਫੜਨ ਦੀ ਗੱਲ ਆ, ਉੱਥੇ ਹੀ ਜਾਵਾਂਗੇ। ਬਾਬਾ ਜੀ ਮੰਜ਼ਲਾਂ ਮਾਰ ਕੇ ਜਲਾਲਾਬਾਦ ਗਏ, ਦੋ ਦਿਨ ਜੰਗ ਚੱਲਿਆ। ਦੂਜੇ ਦਿਨ ਕਿਤੇ ਉਹ ਕਾਬੂ ਆਇਆ, ਉਹਨੂੰ ਵੱਢਿਆ, ਉਹਦੇ ਘਰੋਂ ਬੀਬੀ ਛਡਵਾਈ। ਜਦੋਂ ਬੀਬੀ ਫੜ ਕੇ ਲਿਆਂਦੀ ਨਾ ਬਾਬੇ ਬਘੇਲ ਸਿੰਘ ਦੇ ਅੱਗੇ, ਉਹ ਬੀਬੀ ਕਹਿੰਦੀ ਬਾਬਾ ਜੀ ਇਹਦੇ ਕੋਲ ਤੇ ਮੈਨੂੰ ਛਡਾਤਾ ਜੇ, ਜਾਂ ਮੇਰਾ ਗਲ ਵੱਢ ਕੇ ਮਾਰ ਦੋ ਜਾਂ ਗਲ ਘੁੱਟ ਕੇ ਮਾਰ ਦੋ। ਬਾਬਾ ਬਘੇਲ ਸਿੰਘ ਜੀ ਹੈਰਾਨ ਰਹਿ ਗਏ ਵੀ ਜੇ ਤੈਨੂੰ ਮਾਰਨਾ ਹੀ ਤੇ ਛਡਾਇਆ ਕਿਉਂ ਆ, ਤੇ ਜੇ ਛਡਾਇਆ ਤੇ ਤੈਨੂੰ ਮਾਰਨਾ ਹੀ ਆ। ਇਹ ਖਾਲਸੇ ਦਾ ਦਸਤੂਰ ਆ, ਖਾਲਸਾ ਬਹੂ ਬੇਟੀ ਬੱਚੇ ਬਜ਼ੁਰਗ ਤੇ ਵਾਰ ਨਹੀਂ ਕਰਦਾ, ਜਿਹਨੂੰ ਵੀ ਮਾਰਨਾ ਸੁਚੇਤ ਕਰਕੇ ਮਾਰਨਾ, ਧੋਖੇ ਨਾਲ ਨਹੀਂ ਮਾਰਨਾ। ਬਾਬਾ ਜੀ ਕਹਿਣ ਲੱਗੇ ਪੁੱਤਰਾ ਇਹ ਦੱਸ ਤੂੰ ਇਦਾਂ ਕਿਉਂ ਕਿਹਾ ਵੀ ਮਾਰ ਦੋ? ਉਹ ਬੀਬੀ ਕਹਿੰਦੀ ਬਾਬਾ ਜੀ ਮੈਂ ਬ੍ਰਾਹਮਣਾਂ ਦੀ ਨੂੰਹ ਹਾਂ, ਤੇ ਜੇ ਤੁਸੀਂ ਨਾ ਮੈਨੂੰ ਮਾਰਿਆ ਤਾਂ ਤੁਸੀਂ ਮਾਰੋਗੇ ਤੇ ਇੱਕੋ ਵਾਰ 'ਚ ਮਾਰ ਦੋਗੇ, ਭਾਵੇਂ ਸਿਰ ਵੱਢ ਕੇ ਭਾਵੇਂ ਗਲ ਘੁੱਟ ਕੇ। ਤੇ ਜਿਨ੍ਹਾਂ ਦੀ ਮੈਂ ਨੂੰਹ ਵਾਂ ਉਹਨਾਂ ਘੜੀ ਘੜੀ ਮਾਰਨਾ, ਪਲ ਪਲ ਮਾਰਨਾ, ਤਰਸਾ ਤਰਸਾ ਕੇ ਮਾਰਨਾ ਵਾ, ਇਹਦੋਂ ਚੰਗਾ ਤੁਸੀਂ ਮਾਰ ਦੋ। ਬਾਬਾ ਬਘੇਲ ਸਿੰਘ ਜੀ ਕਹਿੰਦੇ ਉਹਨਾਂ ਕਿਉਂ ਮਾਰਨਾ? ਉਹ ਕਹਿੰਦੇ ਬਾਬਾ ਜੀ ਮੇਰੇ ਪਿੰਡ ਚਲੋ ਤੁਹਾਨੂੰ ਆਪੇ ਹੀ ਪਤਾ ਲੱਗ ਜਾਏਗਾ, ਜਾਂ ਤੇ ਮੈਨੂੰ ਵਸਾ ਕੇ ਆਓ ਤੇ ਜਾਂ ਮਾਰ ਦੋ। ਬਾਬਾ ਜੀ ਕਹਿੰਦੇ ਪੁੱਤਰਾ ਮਾਰਨਾ ਤੇ ਨਹੀਂ, ਵਸਾ ਕੇ ਤੈਨੂੰ ਆਵਾਂਗੇ। ਬਾਬਾ ਜੀ ਨੇ ਕੀ ਕੀਤਾ ਵੀ ਬੀਬੀ ਨੂੰ ਨਾਲ ਲਿਆ ਤੇ ਸਹੁਰੇ ਜਾ ਪਹੁੰਚੇ। ਉਹ ਸਾਰਾ ਹੀ ਪਿੰਡ ਇਕੱਠਾ ਕਰ ਲਿਆ, ਆ ਗਏ ਸਾਰੇ। ਬਾਬਾ ਜੀ ਕਹਿੰਦੇ ਲਓ ਬਈ ਪੰਡਤੋ ਤੁਹਾਡੀ ਨੂੰਹ ਛਡਾ ਕੇ ਲਿਆਂਦੀ ਜੇ, ਸਾਂਭੋ। ਉਹਨਾਂ ਥੱਬੇ ਥੱਬੇ ਦਾ ਮੂੰਹ ਬਣਾ ਕੇ ਆਖਿਆ ਬਾਬਾ ਇਹ ਹੁਣ ਜ਼ਾਲਮਾਂ ਦੇ ਘਰ ਰਹਿ ਹੀ ਆ, ਮੋਮਨਾਂ ਦੇ ਘਰ ਰਹਿ ਹੀ ਆ, ਅਪਵਿੱਤਰ ਹੋ ਗਈ ਆ, ਅਸੀਂ ਨਹੀਂ ਰੱਖਣੀ। ਬਾਬਾ ਬਘੇਲ ਸਿੰਘ ਜੀ ਕਹਿਣ ਲੱਗੇ ਬ੍ਰਾਹਮਣੋ ਜਦੋਂ ਅਗਲੇ ਖੋਹ ਕੇ ਲੈ ਗਏ ਉਦੋਂ ਤੁਸੀਂ ਹੱਥ ਜੋੜ ਛੜੇ, ਜੇ ਜੁਰਤ ਹੀ ਜਾਂ ਤੇ ਉਦੋਂ ਛਡਾਉਂਦੇ, ਤੇ ਜੇ ਅਸੀਂ ਛਡਾ ਕੇ ਲਿਆਂਦੀ ਹੈ ਤੇ ਗੱਲਾਂ ਕਰਦੇ ਜੇ, ਸਾਂਭੋ। ਉਹ ਕਹਿੰਦੇ ਬਾਬਾ ਜੀ ਸਾਡਾ ਧਰਮ ਨਹੀਂ ਆਗਿਆ ਦਿੰਦਾ। ਬਾਬਾ ਜੀ ਕਹਿਣ ਲੱਗੇ ਹਰ ਧਰਮ ਦੇ ਵਿੱਚ ਬੜਾ ਗਿਆਨ ਆ, ਜੇ ਇਹ ਅਪਵਿੱਤਰ ਹੋ ਗਈ ਆ ਤੇ ਪਵਿੱਤਰ ਕਰ ਲਓ। ਪਵਿੱਤਰ ਕਰਨ ਦਾ ਵੀ ਤਾਂ ਤਰੀਕਾ ਹੈ ਨਾ। ਆਪਣੇ 'ਚ ਜੇ ਕੋਈ ਪੰਥ ਚੋਂ ਛੇਕਿਆ ਜਾਵੇ ਤੇ ਜੇ ਉਹ ਬੰਦਿਆਂ ਵਾਲੇ ਕੰਮ ਕਰੇ ਤੇ ਪੰਥ ਵਾਪਸ ਵੀ ਤੇ ਲੈ ਲੈਂਦਾ ਨਾ, ਇਹ ਪੰਥ ਦੀ ਦਿਆਲਤਾ ਵਾ। ਬਾਬਾ ਜੀ ਕਹਿੰਦੇ ਇਹਨੂੰ ਪਵਿੱਤਰ ਕਰੋ। ਉਹਨਾਂ ਹਿਸਾਬ ਲਾਇਆ ਵੀ ਇਹਨੂੰ ਕੀ ਪਤਾ ਸਾਡੀ ਮਰਿਆਦਾ ਕੀ ਆ, ਜੋ ਮਰਜ਼ੀ ਚੇਪ ਦਿੰਦੇ ਆ। ਬਾਬੇ ਬਘੇਲ ਸਿੰਘ ਨੂੰ ਕਹਿੰਦੇ ਬਾਬਾ ਜੀ ਪਵਿੱਤਰ ਕਰਨ ਵਾਸਤੇ ਬੜਾ ਕੁਝ ਕਰਨਾ ਪਊਗਾ। ਬਾਬਾ ਜੀ ਕਹਿੰਦੇ ਕੀ ਕਰਨਾ? ਕਹਿੰਦੇ ਜੀ ਸਵਾ ਮਣ ਹੋਵੇ ਸੁੱਕਾ ਬਾਲਣ, ਤੇ ਉਹਦੀ ਬਣਾਈਆਂ ਚਿਖਾ, ਤੇ ਕੋਤਰ ਸੋ ਹੋਣ ਦੇਸੀ ਘਿਓ ਦੇ ਘੜੇ, ਬਿਠਾ ਕੇ ਬੀਬੀ ਉੱਤੇ ਪਾ ਕੇ ਘਿਓ ਤੇ ਥੱਲੇ ਲਾ ਦੋ ਅੱਗ। ਉਹਨਾਂ ਤੇ ਅੱਗ ਲਾਈ ਨਾ, ਪਰ ਬਾਬੇ ਬਘੇਲ ਸਿੰਘ ਨੂੰ ਅੱਗ ਲੱਗ ਗਈ। ਬਾਬਾ ਜੀ ਕਹਿਣ ਲੱਗਾ, ਦੁਸ਼ਟੋ, ਤੁਸੀਂ ਚਿਖਾ ਤੇ ਬਿਠਾ ਕੇ ਆਪਣੀ ਨੂੰਹ ਸਾੜੋਗੇ, ਮਗਰ ਕੀ ਰਹਿ ਜਾਏਗਾ? ਉਹ ਕਹਿੰਦੇ, ਬਾਬਾ ਜੀ ਗੱਲ ਪੂਰੀ ਸੁਣ, ਜਦੋਂ ਲਾਵਾਂਗੇ ਨਾ ਅੱਗ ਤੇ ਸਾਡੇ ਵੇਦ ਪਾਠੀ ਪੰਡਤ ਸ਼ਲੋਕ ਪੜ੍ਹਨਗੇ, ਮੰਤਰ ਪੜ੍ਹਨਗੇ, ਜੇ ਤੇ ਹੋਈ ਏ ਬੀਬੀ ਪਵਿੱਤਰ ਫਿਰ ਤੇ ਬਲਦੀ ਅੱਗ ਚੋਂ ਵੀ ਉੱਠ ਕੇ ਬਾਹਰ ਆ ਜਾਊਗੀ, ਤੇ ਜੇ ਹੋ ਗਈ ਹੋਈ ਅਪਵਿੱਤਰ ਫਿਰ ਸੜ ਕੇ ਮਰ ਜੇਗੀ। ਬਾਬਾ ਜੀ ਸਮਝ ਗਏ ਵੀ ਮੈਨੂੰ ਮਿੱਠੀ ਗੋਲੀ ਦਿੰਦੇ ਆ। ਬਾਬਾ ਜੀ ਕਹਿਣ ਲੱਗੇ, ਮੈਨੂੰ ਮਨਜ਼ੂਰ ਆ, ਜਿਨ੍ਹਾਂ ਨੇ ਪਾਠ ਕਰਨਾ ਜਰਾ ਸ਼ਕਲਾਂ ਵਿਖਾਓ ਹਾਂ ਕਿਹੜੇ ਕਿਹੜੇ ਆ। ਉਹ ਜਿਹੜੇ ਚਲਾਕ ਚਲਾਕ ਸੀ ਸਾਰੇ ਹੀ ਗਾਂਹ ਆ ਗਏ। ਬਾਬਿਆਂ ਵੀ ਕਿਰਪਾਨ ਦੀ ਨੱਥ ਖੋਲੀ ਤੇ ਕਿਰਪਾਨ ਕੱਢ ਲਈ। ਬਾਬਾ ਬਘੇਲ ਸਿੰਘ ਜੀ ਕਹਿੰਦੇ, ਸਾਰੇ ਲਾਈਨ ਲਾ ਲਓ ਇੱਥੇ। ਉਹਨਾਂ ਨੇ ਵੇਖ ਲਿਆ ਬਾਬੇ ਨੇ ਕਿਰਪਾਨ ਕੱਢ ਲਈ ਆ। ਇਹ ਕਹਿੰਦਾ, ਬਾਬਾ ਜੀ ਇਹ ਕੀ? ਬਾਬਾ ਜੀ ਕਹਿੰਦੇ, ਤੁਸੀਂ ਪਾਠ ਕਰਨਾ ਨਾ, ਤੇ ਮਰਿਆਦਾ ਤੇ ਇਹੋ ਹੀ ਆ ਵੀ ਪਾਠ ਸੁੱਚਮ ਚ ਕਰੀਦਾ, ਨਹਾ ਧੋ ਕੇ ਤੇ ਤੁਸੀਂ ਆਏ ਹੀ ਜੇ, ਤੇ ਮੇਰੀ ਕਿਰਪਾਨ ਦੀ ਵੀ ਇੱਕ ਸਿਫਤ ਆ, ਜਿੱਦਾਂ ਤੁਹਾਡੇ ਮੰਤਰਾਂ 'ਚ ਸ਼ਕਤੀ ਆ ਨਾ, ਸੜਦਾ ਬੰਦਾ ਚਿਖਾ 'ਚੋਂ ਬਾਹਰ ਲਿਆ ਸਕਦੇ ਹੋ, ਐਵੇਂ ਮੇਰੀ ਕਿਰਪਾਨ ਦੀ ਵੀ ਸ਼ਕਤੀ ਆ। ਇਹ ਮਾੜੇ ਬੰਦੇ ਨੂੰ ਤੇ ਕੁਝ ਕਹਿੰਦੀ ਹੀ ਨਹੀਂ, ਜਿਹੜਾ ਗਰੀਬ ਗੁਰਬਾ ਉਹਨੂੰ ਤੇ ਕੁਝ ਕਹਿੰਦੀ ਨਹੀਂ, ਤੇ ਚਲਾਕ ਬੰਦੇ ਨੂੰ ਇਹ ਬਖਸ਼ਦੀ ਨਹੀਂ। ਜਿਨ੍ਹਾਂ ਨੇ ਪਾਠ ਕਰਨਾ ਨਾ, ਮੈਂ ਤੁਹਾਡੀ ਧੌਣ ਦੇ ਵਿੱਚੋਂ ਦੀ ਕੱਢ ਕੱਢ ਕੇ ਵੇਖਣੀ ਹੈ ਕਿਰਪਾਨ। ਜਿਹੜਾ ਤੇ ਹੋਇਆ ਚਲਾਕ ਗਾਜਰਾਂ ਵਾਂਗ ਧੌਣਾ ਵੱਢ ਦਾਂਗਾ, ਤੇ ਜਿਹੜਾ ਹੋਇਆ ਸੁੱਚਾ ਬ੍ਰਾਹਮਣ ਉਹਨੂੰ ਇਹਨੇ ਝਰੀਟ ਵੀ ਨਹੀਂ ਪਾਉਣੀ। ਉਹ ਸਮਝ ਗਏ ਵੀ ਇੱਦਾਂ ਦੇ ਬਾਬਾ ਸਾਰਾ ਪਿੰਡ ਮਾਰ ਦੇਗਾ। ਫਿਰ ਤੁਹਾਡੇ ਜਿੱਦਾਂ ਪ੍ਰਧਾਨ ਸਾਹਿਬ ਆ ਨਾ, ਮੈਂ ਵੇਖਿਆ ਮੈਨੂੰ ਬੜੀ ਖੁਸ਼ੀ ਹੋਈ ਇੱਦਾਂ ਦੇ ਸਿਆਣੇ ਬੰਦੇ। ਉਹ ਸਿਆਣੇ ਸਿਆਣੇ ਆਖਿਆ, ਕਹਿੰਦੇ ਬਾਬਾ ਜੀ ਐਦਾਂ ਹੀ ਦੇ ਦਿਓ, ਰੱਖ ਲੈਂਦੇ ਹਾਂ, ਰਹਿਣ ਦਿਓ, ਕੋਈ ਲੋੜ ਨਹੀਂ ਕੁਝ ਕਰਨ ਦੀ। ਬਾਬੇ ਬਘੇਲ ਸਿੰਘ ਸਾਹਿਬ ਨੇ ਛਡਾਈ ਵੀ ਆ ਤੇ ਵਸਾਈ ਵੀ ਆ। ਐਡੇ ਅਖਲਾਕੀ ਯੋਧੇ ਸੀ ਬਾਬਾ ਬਘੇਲ ਸਿੰਘ ਸਾਹਿਬ। ਤੇ ਅੱਜ ਆਪਣਾ ਅਖਲਾਕ ਕਿੰਨਾ ਕੁ ਪੱਕਾ ਵਾ ਵੇਖ ਲਓ। ਨਿੱਕੀਆਂ ਨਿੱਕੀਆਂ ਗੱਲਾਂ ਤੇ ਮੁੱਕਰ ਜਾਈਦਾ, ਸਹੁੰਆਂ ਖਾ ਕੇ ਮੁੱਕਰਨ ਡਏ ਆ। ਸਿੱਖ ਦਾ ਤੇ ਕੰਮ ਹੀ ਨਹੀਂ ਹੈਗਾ ਸਹੁੰ ਖਾਣੀ। ਜਿਹੜੇ ਬੰਦੇ ਨੇ ਆਪਣੀ ਗੱਲ ਦਾ ਯਕੀਨ ਦਿਵਾਉਣ ਵਾਸਤੇ ਆਪ ਸਹੁੰ ਖਾਧੀ ਆ, ਉਹਨੂੰ ਆਪਣੀ ਗੱਲ ਤੇ ਆਪ ਹੀ ਯਕੀਨ ਨਹੀਂ ਹੈਗਾ, ਕਿਸੇ ਨੇ ਉਹ ਤੇ ਕੀ ਯਕੀਨ ਕਰਨਾ? ਸਹੁੰ ਖਾਣ ਵਾਲੇ ਬੰਦੇ ਤੇ ਕੋਈ ਯਕੀਨ ਨਹੀਂ ਹੁੰਦਾ।